ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਕਰ ਰਿਹਾ ਸਾਂਝੀਆਂ ਵੀਰ। ਯੋ ਕਹਿ ਲਓ ਵੀ ਡਿਪੋਰਟ ਕਰਤੇ ਯੋ ਸ਼੍ਰੋਮਣੀ ਅਕਾਲੀ ਦਲ ਕੇ ਕਈ ਬੰਦੇ ਵੀਰ, ਯੋ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਸੁਖਬੀਰ ਬਾਦਲ ਨੇ। ਯੋ ਕਹਿ ਲਓ ਢੀਂਡਸੇ ਨੇ ਅਨੁਸ਼ਾਸਨਿਕ ਕਮੇਟੀ ਕਾ ਫੈਸਲਾ ਕਰਤਿਆ ਰੱਦ, ਕਹਿ ਰਿਹਾ ਸੁਖਬੀਰ ਬਾਦਲ ਪ੍ਰਧਾਨਗੀ ਕੇ ਲਾਇਕ ਹੀ ਹੈ ਨਹੀਂ। ਯੋ ਬਾਬਾ, ਯੋ ਜਿਹੜਾ ਬਜ਼ੁਰਗ, ਯੋ ਸੰਗਰੂਰ ਵਾਲਾ ਅਕਾਲੀ ਦਲ ਕਾ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਪਾਰਟੀ ਕੇ ਅਨੁਸ਼ਾਸਨੀ ਕਮੇਟੀ ਜਿਹੜੇ ਬਾਗੀ ਧੜੇ ਕੇ ਅੱਠ ਬੰਦਿਆਂ ਨੂੰ ਪਾਰਟੀ ਦੇ ਬਾਹਰ ਕੱਢਿਆ ਨਾ, ਇਸ ਨੂੰ ਕਹਿ ਰਿਹਾ ਆਪਾਂ ਕਰ ਰਹੇ ਰੱਦ। ਸੁਖਦੇਵ ਢੀਂਡਸਾ ਕਹਿ ਰਿਹਾ ਕਾ ਵੀ ਯੋ ਪ੍ਰਧਾਨ ਬਦਲਣਾ ਪਵੇਗਾ, ਕਹਾ ਪ੍ਰਧਾਨਗੀ ਲਾਇਕ ਹੀ ਹੈ ਨਹੀਂ ਯੋ ਬੰਦਾ। ਔਰ ਸੁਖਬੀਰ ਬਾਦਲ ਕਾ ਫੈਸਲਾ ਕਹਾ ਗੈਰ ਸੰਵਿਧਾਨਿਕ, ਲਿਹਾਜ਼ਾ ਕਹਾ ਪਾਰਟੀ ਕੇ ਸਰਪ੍ਰਸਤ ਹੋਣ ਕੇ ਨਾਤੇ ਕਹਾ ਯੋ ਫੈਸਲਾ ਆਪਾਂ ਕਰਾਂ ਰੱਦ। ਔਰ ਵਾ ਕਹਿ ਰਿਹਾ ਕਹਾ ਵੀ ਸਰਪ੍ਰਸਤ ਕੇ ਤੌਰ ਪਰ ਇਸ ਸੰਬੰਧ ਕੇ ਵਿੱਚ ਮੈਂ ਲਿਖਤੀ ਤੌਰ ਪਰ ਸੁਖਬੀਰ ਬਾਦਲ ਨੂੰ ਯੋ ਭੇਜਾਂਗਾ। ਆ ਢੀਂਡਸਾ ਕਹਿ ਰਿਹਾ ਵੀਰ ਕਹਾ ਬਹੁਤ ਜਲਦੀ ਕਹਾ ਪਾਰਟੀ ਕਾ ਇਜਲਾਸ ਬੁਲਾ ਕਾ ਨਾ, ਕਹਾ ਨਵਾਂ ਪ੍ਰਧਾਨ ਆਪਾਂ ਚੁਣ ਲੈਂਗੇ, ਟੈਨਸ਼ਨ ਨਾ ਕਰੋ ਕਹਾ ਥਮ। ਔਰ ਯੋ ਕਹਿ ਲਓ ਵੀ ਨਵੇਂ ਪ੍ਰਧਾਨ ਕਾ ਨਾਮ ਹਲੇ ਇਸਕੇ ਉੱਪਰ ਫੈਸਲਾ ਹੋਣਾ, ਕਹਾ ਵੀ ਯੋ ਸੰਗਤ ਕਰੇਗੀ, ਇਸ ਯੋ ਫੈਸਲੇ ਨੂੰ ਬਾਹਰ ਕੱਢੇਗੀ। ਯੋ ਕਹਿ ਲਓ ਵੀਰ, ਯੋ ਕਿਤੇ ਨਾ ਕਿਤੇ ਨਾ ਭੂਖਣੇ ਵਿੱਚ ਚਵਾਨੀ ਫਸ ਗਈ ਵੀਰ, ਨਾ ਉਧਰ ਨਾ ਉਧਰ। ਇਬ ਉਧਰ ਯੋ ਸਾਰੇ ਜਿਹੜੇ ਉਹ ਬਜ਼ੁਰਗ ਇਕੱਠੇ ਹੋਏ ਵੇ, ਯੋ ਕਹ ਰਹੇ ਕਹਾ ਮਾਨੂੰ ਲਾਓ ਪ੍ਰਧਾਨ, ਉਧਰ ਯੋ ਛੋਕਰਾ ਮੰਨਦਾ ਨਹੀਂ। ਯੋ ਸੁਖਬੀਰ ਬਾਦਲ ਕਹਿ ਰਿਹਾ ਕਹਾ ਮੇਰੇ ਪਾਪੇ ਕੀ ਕੁਰਸੀ, ਕਹਾ ਮੇਰੇ ਪਾਪੇ ਨੇ ਵੀ ਪਾਰਟੀ ਬਣਾਈ, ਬਹੁਤ ਮਿਹਨਤਾਂ ਕਰ ਕਰ ਕਾ ਇਤਰਾ ਕਿਤਰਾ ਛੱਡ ਦਿਆ ਕੁਰਸੀ। ਆ ਢੀਂਡਸਾ ਕਹਿ ਰਿਹਾ ਕਹਾ ਵੀ ਆਪਣੀ ਮਿਹਨਤ ਔਰ ਕੁਰਬਾਨੀਆਂ ਗੈਲ ਅਕਾਲੀ ਦਲ ਬਣਿਆ। ਅਰ ਕਹਾ ਜਿਸਕੇ ਵਿੱਚ ਮਾ ਕਹਾ ਜੇਲਾਂ ਵੀ ਕੱਟੀਆਂ। ਸੁਖਬੀਰ ਬਾਦਲ ਦੱਸੇਗਾ, ਇੱਕ ਜੇਲ੍ਹ ਘੱਟ ਆਇਆ ਕਹਾ, ਇੱਕ ਜੇਲ੍ਹ ਨਹੀਂ ਕੱਟੀ ਕਹਾ ਇਸ ਬੰਦੇ ਨੇ ਕਹਾ। ਬਾਹਰ ਕਹਾ ਜੇਲਾਂ ਮੱਛਰ ਖਾ ਕੇ ਉੱਥਾ ਬੁਰਾ ਹਾਲ ਬਾਂਕੇ ਦਿਹਾੜੇ। ਯੋ ਬੰਦਾ ਕਹਾ ਇੱਕ ਦਿਨ ਗਿਆ ਜੇਲ੍ਹ, ਬਹਿ ਗਿਆ ਪ੍ਰਧਾਨ ਬਣ ਕੇ ਬੈਠ ਗਿਆ, ਕਹਾ ਮਾਨਾ ਜੇਲਾਂ ਕੱਟੀਆਂ, ਮਾਨੂੰ ਕਹਾ ਉੱਥਾ ਮੱਛਰ ਨੇ ਵੱਢ ਵੱਢ ਖਾ ਲਿਆ। 2017 ਕੇ ਵਿੱਚ ਕਹਾ ਦੇਖ ਲਿਓ, ਕਹਾ ਸੁਖਬੀਰ ਬਾਦਲ ਨੇ ਕਹਾ ਮੰਨਿਆ ਹੀ ਨਹੀਂ, ਕਹਾ ਮੀਟਿੰਗ ਵਿੱਚ ਉੱਠ ਕੇ ਚਲਾ ਗਿਆ। ਕਹਾ ਪਾਰਟੀ ਜਦ ਜਿੱਤੀ ਸੀਗਾ, ਕਰ ਇਹ ਕ੍ਰੈਡਿਟ ਕਹਾ ਸੁਖਬੀਰ ਬਾਦਲ ਨੂੰ ਮਿਲ ਗਿਆ, ਔਰ ਜਦ ਹਾਰ ਗਈ ਕਹਾ ਜ਼ਿੰਮੇਵਾਰੀ ਲੈਂਦਾ ਨਹੀਂ ਕਹਾ। ਇਬ ਜਿੱਤੇ ਤੋਂ ਕਹਾ ਜੀ ਸੁਖਬੀਰ ਬਾਦਲ ਜਿੱਤ ਗਏ, ਸੁਖਬੀਰ ਬਾਦਲ ਰਹਿਨੁਮਾਈ ਮਾ ਜਿੱਤ ਗਏ, ਹਾਰ ਗਏ ਕਹਾ ਫਿਰ ਕਹਾ ਪੱਲਾ ਝਾੜ ਕੇ ਲੰਘ ਜਾ। ਯੋ ਥੋੜੀ ਬਾਤ ਬਣਾ। ਔਰ ਯੋ ਉੱਥਾ ਪ੍ਰੇਮ ਸਿੰਘ ਚੰਦੂਮਾਜਰਾ ਬੈਠਾ ਵੀਰ ਉੱਥਾ, ਯੋ ਕਹਿ ਰਿਹਾ ਵੀ ਸਾਡਾ ਫੈਸਲਾ ਵੀ ਯੋ ਸ਼੍ਰੋਮਣੀ ਅਕਾਲੀ ਦਲ ਲੀਹਾਂ ਪਰ ਲੈ ਕੇ ਆਣਾ ਮਾਨੇ ਕਹਾ, ਯੋ ਕਿਹੜੇ ਚੱਕਰਾਂ ਪੈ ਰਹੇ ਵੀ ਥਮ। ਔਰ ਪੁਰਾਣੀਆਂ ਰਵਾਇਤੀ ਪਾਰਟੀਆਂ ਕਹਾ ਜਿਹੜੀਆਂ ਯੋ ਅਨੁਸ਼ਾਸਨਹੀਣਤਾ ਜਾਂ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਕੇ ਉੱਪਰ ਖਿਮਾ ਯਾਚਨਾ ਕੀ ਜਿਹੜੀ ਅਪੀਲ, ਅਨੁਸ਼ਾਸਨਹੀਣਤਾ, ਮਨ ਦੱਸੋਗਾ ਕਿਹੜੀ ਗਲਤੀ ਕਰੀ ਮਨ ਹੈ? ਨੋਟਿਸ ਭੇਜਿਆ, ਨਾ ਮਾਰੇ ਪਾ ਕੋਈ ਜਵਾਬ ਆਇਆ, ਨਾ ਕਿਸੇ ਨੇ ਮੰਗਿਆ ਮਾਰੇ ਜਵਾਬ ਕਿਸੇ ਨੇ।
ਬਾਤਾਂ ਮਾਰ ਰਹੇ ਕਹਾ ਮਾਨੂੰ ਕਹਾ ਘਰ ਦਾ ਰਿਪੋਰਟ ਕਰਾ ਭੇਜ ਰਹੇ ਮਾਨੂੰ ਘਰਾਂ। और ये चंदू माजरा कह रहा का अकाल तख्त साहब के ऊपर उत्था अकाल तख्त साहब के हुक्मा के ये बावजूद का सुखबीर बादल का बेअदबी करने के बीच में का राबता रखा इसने। पंथ वाला छेको का इस तरह के बंदे नु का पर्ची देगा आ गया उत्था का लंघ दसो। बहुत गर्म होया वीर, बहुत गर्म होया वीर। यो कह रहा यो इतना कितना हो जाएगा। और वाह कह रहा का भी जिन्होंने तदस हटाया, मतलब जिन्हें सट्टा उट्टा खाइयां, चपेड़ा चपेड़ा खाइयां, लड़ाई लड़ुई खाई, यो कह लो भी जेलों ਜਿਹੜਾ ਕੱਟੀਆਂ, ਇਸ ਨੂੰ ਕਹਾ ਤਦਸ, जुल्म का। जिसने जुल्म हटाया, जिसके ऊपर सट्टा सुट्टा बज्जियां, डांगा खाइयां का जेह्ड़े बंदे ने कहा वाह का कारां के निकल के नहीं आया। कहा यो दस का सिर्फ यो का माफिया मंगण वास्ते बातां मार रहे। कहा ये दस अकाली दल के प्रधान ला देगा ਚੱਕ ਕੇ ਇਹਨਾਂ ਨੂੰ। ये प्रदीप कह रहा कलेर का सुखबीर बादल सनसनीखेज खुलासे करेगा और गरेवाल इस माले हंसे हंसेगा लेगा बीच में लेगा। कहा ये तो कुछ है ही नहीं दस। उधर कहा इतना बड़ा काम हो गया, कहा ये दंद ਕੱਢ का सार गया दस। बहुत गर्म होया वीर ये सुखबीर बादल। और उधर यो जद यो गल पता लगी ढींडसे ने अनुशासनिक कमेटी का फैसला रद्द, यो जेह्ड़ा बसी वाला चीमा यो गर्म हो गया। फिर चीमे का बयान आ गया फिर बसी वाले का। यो कह रहा भाई सरपरस्त सुखदेव ढींडसा कहा पार्टी के अनुशासनिक कमेटी के बागी धड़े के 8 बंदे पार्टी ਦੇ ਕੱਢੇ ਜਾਣ ਕੇ ਫੈਸਲਾ ਰੱਦ ਕਰਨਾ। ਅਕਾਲੀ ਦਲ ਕੇ ਕਾ ਸੀਨੀਅਰ ਆਗੂ ਦਲਜੀਤ ਚੀਮੇ का बड़ा बयान। चीमा कह रहा सरपरस्त का फैसला रद्द करने कोई अधिकार ही नहीं का। यो बंदे को अधिकार दिया किसने कहा यार दसो। ये ढींडसा साहब ਨੂੰ ਪਤਾ ਹੈ ਵੀ ਜਦ ਪਾਰਟੀ ਮਾ ਕਿਸੇ ਨੂੰ ਬਾਹਰ ਕੱਢਿਆ ਜਾ ਕਾ ਉਸਕੇ ਸਾਰੇ ਅਧਿਕਾਰ ਖਤਮ ਹੋ ਜਾ। ਡਾਕਟਰ ਚੀਮਾ ਕਹਿ ਰਿਹਾ, ਇਹ ਬਸੀ ਵਾਲਾ ਚੀਮਾ ਇਹ ਕਹਿ ਰਿਹਾ ਕਾ ਮਤਲਬ ਕਾ ਹੁਣ ਤੋਂ ਕਾ ਉਹਨਾਂ ਕੋਲ ਅਹੁਦਾ ਹੀ ਨਹੀਂ ਰਿਹਾ ਕੋਈ ਕਾ ਸਰਪ੍ਰਸਤੀ ਵਾਲਾ ਕਾ, ਮੁੱਢਲੀ ਮੈਂਬਰਸ਼ਿਪ ਇਹਨਾਂ ਨੇ ਰੱਦ ਕਰਤੀ ਕਾ। ਈਬ ਕਿਸ ਤਰ੍ਹਾਂ ਯੋ ਕਹਿ ਰਹੇ ਕਾ ਵੀ ਆਪਾਂ ਇਸ ਨੂੰ ਯੋ ਕਰ ਦੇਂਗੇ। ਬਾਦਲ ਯੋ ਛੱਡ ਗਿਆ ਨਾ ਪਿੱਛਾ ਜਦ ਉਹ ਫੁੱਲ ਲੈ ਰਿਹਾ, ਫੁੱਲ ਵਾਲੀ ਪਾਰਟੀ ਨਾਲ ਲੰਘ ਗਿਆ ਦਾ। ਅਕਾਲੀ ਦਲ ਦਾ ਸੀਨੀਅਰ ਆਗੂ ਦਲਜੀਤ ਚੀਮਾ ਹੈ ਉਹ ਵੀਰ ਬਸੀ ਵਾਲਾ। ਢੀਂਡਸਾ ਸਾਹਿਬ ਦਾ ਪਾਰਟੀ ਕੇ ਸੀਨੀਅਰ ਲੀਡਰ ਇਸ ਕਰ ਕਾ ਬਾਦਲ ਸਾਹਿਬ ਦੇ ਜਾਣ ਕੇ ਬਾਅਦ ਕਾ ਸਰਪ੍ਰਸਤ ਕਾ ਅਹੁਦਾ ਦਿਆ ਤਾ ਕਾ ਆਗੂ ਨੂੰ ਕਹਾ ਬਾਹਰ ਕੱਢੇ ਜਾਣ ਦੇ ਢੀਂਡਸੇ ਸਾਹਿਬ ਕਹਾ ਵੀ ਅਕਾਲੀ ਦਲ ਕੇ ਪ੍ਰਧਾਨ ਸੁਖਬੀਰ ਬਾਦਲ ਨੂੰ ਚਿੱਠੀ ਲਿਖਾ ਕਾ ਜਵਾਬ ਮੰਗੇ, ਬੋਲੇ ਸਰਪ੍ਰਸਤ ਕਾ ਕਿ ਯੋ ਵੀ ਸਨਮਾਨਜਨਕ ਅਹੁਦਾ ਹੋਵਾਗਾ, ਬਜ਼ੁਰਗ ਬੰਦਾ ਕਹਾ ਤਾਂ ਵੀਰ ਰਾਜਨੀਤੀ ਕੇ ਵਿੱਚ ਮੈਂ ਸਰਗਰਮ ਨਹੀਂ ਹੈ। ਔਰ ਕਹਾ ਵੀ ਥਮ ਸਨਮਾਨ ਦੇਹਾਂ ਪਾਰਟੀ ਥਾਨੂੰ, ਕਹਾ ਵੀ ਥਾਨੂੰ ਸਰਪ੍ਰਸਤ ਬਣਾਇਆ ਥਾ, ਇਹ ਥੋੜੀ ਦੇਖੋ ਥਮ ਯੋ ਚੱਕਰ ਪਾ ਲਿਓ। ਬਹੁਤ ਚੱਕਰ ਪਿਆ ਵੀਰ। ਇਹ ਬਸੀ ਵਾਲਾ ਚੀਮਾ ਕਹਿ ਰਿਹਾ ਵੀਰ ਪਾਰਟੀ ਫੈਸਲਾ ਕਰਦੀ ਕਹਾ ਵੀ ਸਰਪ੍ਰਸਤ ਪਾਰਟੀ ਕੇ ਮੁਤਾਬਕ ਚੱਲਣਾ ਪਵੇਗਾ। ਇਹ ਕਹਿ ਰਹੇ ਢੀਂਡਸਾ ਇਸ ਤਰ੍ਹਾਂ ਕਰਦੇ, ਇਸ ਤਰ੍ਹਾਂ ਕਰਦੇ, ਕੁਛ ਨਹੀਂ ਹੋਣਾ ਕਹਾ, ਇਸ ਤਰ੍ਹਾਂ ਬਾਤਾਂ ਮਾਰ ਰਹੇ ਥਮ। ਇਹ ਕਹਿ ਲੋ ਵੀਰ ਇਹ ਪੈ ਗਿਆ ਚੱਕਰ ਇਸਕਾ, ਇਹ ਭੂੰਪੜਾ ਸੋ ਗਿਆ ਵੀਰ। ਯੋ ਕਹਿ ਲੋ ਵੀਰ ਸੁਖਦੇਵ ਢੀਂਡਸਾ ਪਾਰਟੀ ਅਨੁਸ਼ਾਸਨਿਕ ਬੜੇ ਬਾਗੀ ਧੜੇ ਮੈਂ 8 ਬੰਦੇ ਬਾਹਰ ਕੱਢ ਕਰ ਇਹਨਾਂ ਨੇ ਬਿਠਾ ਦੇ ਘਰਾਂ।
और उधर परविंदर ढींडसा बोलिया, यो बुजुर्ग का छोकरा, उसने भी सुखबीर बादल पर हमला कराया। यो हटा कोई नहीं फिर, सारे बोले फिर। अकाली दल की अनुशासन कमेटी में बाहर कड्ढा ज्यादा। और ढींडसा कह रहा है, ये परविंदर, यो सुखदेव ढींडसा छोकरा, कहा मन्नू कहा अकाली दल सर्टिफिकेट लेने की लोड़ नहीं, कहा अकाली है अकाली रहेगा, कहा जद फैसला साबित होगा जद बात करेगा हमारे गैल। सुखबीर बादल का इस कदर का डरिया हुआ कहा दस। ढींडसा कह रहा कहा भी मन्नू और मेरे साथियों का अकाली दल में बाहर ਕੱਢਣੇ का फैसला इन्होंने करया। यो फैसला का यो जानबूझ का यो का इन्होंने पता बादल कंपनी बन के रह गई कहा यो अकाली दल। इस कंपनी में मानू उम्मीद है नहीं का हमारा मिशन का अकाली दल बचाना। और अकाली दल की कहा भी पुरानी रवायत इन्होंने तोड़ने का हमारा मकसद अकाली दल का सुधार लहर इन्होंने शुरू करती कहा। बातां मार रहे कहा इतना कर देंगे इतना कर देंगे, नोटिस भेजेगा मानू कोई नोटिस नहीं भेजेगा, कोई तलब ही नहीं होएगा। दस अनुशासन तोड़िया, क्या अनुशासन तोड़िया मानने का दसो। प्रधान के गैल खिलाफ बोलना अनुशासन तोड़ना होगा कहा दस हैं। सबसे बड़ा अनुशासन का खुद सुखबीर बादल उन्होंने आप तोड़िया कहा, जिसके बीच में जलंधर के उम्मीदवार का विरोध कर का दूसरी पार्टी के बीच में समर्थन देते जाका दस हैं। पार्टी के ऊपर का होगा कुछ सुखबीर बादल का ये अपन ही कहा ढींडसा कह गुलाम बन सकते का इसके छोकरे के। इज्जत गैल सियासत करेगा, इज्जत गैल करेगा, इतना ही चलना काम। गर्म बहुत होया फिर, बहुत गर्म होया, बहुत गर्म होया फिर। और कह रहे ये सियासत कर रहा का इज्जत मानसिकता गैल का काम लेना चाहिए का इसनू का। शुभ इच्छावां पर झूठ बोलने का ये काम फड़िया भाई इन्होंने कहा दस। गुलामी की जंजीरा तोड़ेगा पंजाब के बीच में अकाली दल बेड़ा गर्क करके अकाली दल की पार्टी का जीरो करती कहा इन्होंने। बहुत बोलिया फिर। और उधर ढींडसा कह रहा कहा भी ये जेड़ा सौदे साध वाला कहा विंग का मैंबर प्रदीप कलेर सुखबीर बादल का दोष लाए कहा सुखबीर बादल खुद का इस मामले में सफाई देनी चाहिए कहा। कहा उन्होंने चमचे का सफाई कर रहे कहा दस चमचे कह फिर चमचे। सुखबीर बादल कहा क्यों नहीं बोलता, उसनू बोलना चाहिए पर सूझवान का खुद फैसला लवेगा, प्रधान ਬਣਿਆ ਬੈਠਾ ਕੁਰਸੀ ਉੱਪਰ, ਇਸੇ ਉੱਪਰ ਹੱਲ ਕੱਢੋਗਾ। और यो चक्कर ਪਿਆ ਵੀਰ। और इधर यो मतलब कह लो भी यो भूख ने जवानी फंसी, उधर देख लियो सुखबीर बादल का साला जेड़ा यो बिक्रम मजीठिया तीसरी बार सीट वाले ने फिर बुला लिया। उधर प्रधान का रौला पै रहा, उधर प्रधान का कलेश छिड़िया वा, ये सीट वाले रोज टेलीफोन कर देंगे आजा वीर। उधर गया फिर यो बिक्रम मजीठिया तीसरी बार फिर बहुत करोड़ी ड्रग रैकेट मामले के ਵਿੱਚ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਕੇ ਸਾਹਮਣੇ ਪੇਸ਼ ਹੋਇਆ। ਮੰਗਲਵਾਰ ਜੋ ਜਿੱਦਣ ਹਜਾਮਤਾਂ ਕੀ ਦੁਕਾਨਾਂ ਬੰਦ ਹੋਵਾਂ ਵੀਰ, 10 ਵਜੇ ਪਹੁੰਚ ਗਿਆ ਵੀਰ ਉੱਥਾ। ਮਜੀਠੀਆ ਨੇ 10 ਵਜੇ 52 ਮਿੰਟ ਬਾਅਦ ਮੇਲ ਭੇਜਗਾ, ਪੇਸ਼ ਨਾ ਹੋਣ ਸੰਬੰਧੀ ਸੂਚਨਾ ਦੇਈਗਾ। ਇਸਕੇ ਵਿੱਚ ਮੈਂ ਕੋਈ ਕਾਰਵਾਈ ਨਹੀਂ ਹੋਈਗਾ। ਇਸ ਤੇ ਪਹਿਲਾਂ ਕਾ 18 ਨੂੰ ਕਾ ਯੋ 18 ਔਰ 20 ਨੂੰ ਪੇਸ਼ ਨਹੀਂ ਹੋਇਆ। ਇਸ ਮਾਮਲੇ ਵਿੱਚ ਮਾ अपना पक्ख रख्या। मजीठिया ने सिट के ऊपर दोष लाए और कह रहा, कह भी सिट आले ना राम अड़िक्का डारेगा, कहा भी जिस नाल ना कहा मेरी अदालत की पेशी हुआ, कहा उसदी जान का नोटिस काट देंगा, जान का नोटिस कर देंगा। ये सिट के खिलाफ का केसां का जानूंगा, मैनू पता का ये कि क्या करना चाहा। कल मेरी जमानत की अर्जी भी हैगा। सुप्रीम कोर्ट ने कहा भी मैनू चंडीगढ़ के विच पेशी जान ते जानबूझ का नोटिस भेज दियांगा, भी उधर ना जान दियो उसनू, उधर फसा लियांगा मैनू जान का मैनू ये चक्कर चकाने चक्कर बस यो ही कह सका फिर होर क्या कह सका। और SIT नूं कहा पहले दिन ते कहा सेव कर रहा कहा मैं दस जद बुलावां जदे चले आवांगा, ये बातां मार रहे मैनू दस रहे। और सिट ने यो दोषां नकारते उधर सिट नूं जब पता लगा भी ये तो इस तरह कह रहा। और मजीठिया का दोषां बारे पूछा कर कहा मजीठिया ने कहा अपनी आने वाली का अदालती कार्रवाई के बारे में सिट नूं कोई सूचित नहीं करया, दस्से नहीं मानूगा, मानूगा सुपने आ रहे। और बाद सामने भेजेगा मानना कहा जद कदे इतराज नहीं करया, कहा दस सिट की कहा भी तरीक तय करी कहा और वाह अपना मतलब जवाब देवांगा। मजीठिया का जेह्ड़े दोष लगेगा सिट अदालत में पेश करन ते रोक सकै जो जान का इस तरह चक्कर पै रहा था, पता नहीं क्या कुछ नहीं निकल गाना वीरे, उई बस खबर वाले नजारे लुट रहे, मैं पढ़ रहा नजारे, थम नजारे क्या सुन रहे, कोई रिजल्ट नहीं निकलना वीर, यो बात थानू मननी पवेगी। चलो खैर, लाडा डिस्कशन रेडियो प्रोग्राम के विच मैं यो अज्ज दियां बड़ियां खबरां थारे गैल मैं करतियां फिर सांझियां। कल नूं इसी टाइम थारे गैल होर खबरां मैं करांगा सांझियां। चैनल नूं सब्सक्राइब नहीं करया कर दियो वीर, 500-600 व्यू होवां, क्या बात दस पुआधी ये सुत्ते रहा कित्था रह गए पुआधी मारे, ये करो इसके ऊपर माड़े रीति जी, चलो चक्को फटे। लाडा डिस्कशन रेडियो प्रोग्राम च ई सारे प्यार भरी सत श्री अकाल वीर।